ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਇੱਕ ਮੈਸੇਜ ਆਇਆ ਸੀ, ਰਿਕੁਐਸਟ ਆਈ ਸੀਗੀ ਕਿ ਮੈਂ ਆਪਣੀ ਵੀਡੀਓ ਤੇ ਥੰਬਨੇਲ ਕਿਵੇਂ ਲਗਾਉਣੀ ਹੈ, ਮੈਂ ਉਹਦੇ ਬਾਰੇ ਦੱਸਾਂ। ਵੈਸੇ ਤਾਂ ਮੈਂ ਇਸ ਟੌਪਿਕ ਦੇ ਉੱਪਰ ਕਦੇ ਵੀ ਵੀਡੀਓ ਨਹੀਂ ਬਣਾਈ ਹੈਗੀ, ਸੋ ਅੱਜ ਰਿਕੁਐਸਟ ਦੇ ਉੱਪਰ ਜਿਹੜੀ ਹੈਗੀ ਹੈ ਮੈਂ ਵੀਡੀਓ ਬਣਾ ਰਹੀ ਹਾਂ ਕਿ ਮੈਂ ਥੰਬਨੇਲ ਜਿਹੜਾ ਹੈਗਾ ਕਿਵੇਂ ਲਗਾਉਣੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਵੀਡੀਓ ਦੇ ਉੱਪਰ ਤੁਸੀਂ ਇਹ ਜਿਹੜਾ ਹੈਗਾ ਥੰਬਨੇਲ ਲਗਾਉਣਾ ਹੈਗਾ, ਉਸ ਵੀਡੀਓ ਦੇ ਵਿੱਚੋਂ ਹੀ ਕੋਈ ਫੋਟੋ ਹੈਗੀ ਹੈ ਜਿਹੜੀ ਉਹ ਤੁਸੀਂ ਕਲਿੱਕ ਕਰ ਲਓ। ਇਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਐਡਿਟ ਕਰਕੇ ਜਿਹੜਾ ਸਾਈਜ਼ ਹੈਗਾ ਸੋਲਾਂ ਪੁਆਇੰਟ ਨੌਂ ਦਾ ਕਰ ਲਿਆ ਹੈਗਾ। ਇਸ ਤੋਂ ਬਾਅਦ ਤੁਸੀਂ ਟਾਈਟਲ ਜਿਹੜਾ ਹੈਗਾ ਪੰਜਾਬੀ 'ਚ ਜਾਂ ਇੰਗਲਿਸ਼ 'ਚ ਜਿਵੇਂ ਵੀ ਤੁਸੀਂ ਲਿਖਣਾ ਚਾਹੁੰਦੇ ਹੈਗੇ ਆ, ਤੁਸੀਂ ਉਸ ਟਾਈਟਲ ਨੂੰ ਲਿਖ ਲੈਣਾ ਹੈਗਾ, ਜੋ ਵੀ ਤੁਸੀਂ ਉੱਪਰ ਲਿਖਣਾ ਚਾਹੁੰਦੇ ਹੋ, ਤੁਸੀਂ ਥੰਬਨੇਲ ਦੇ ਵਿੱਚ ਜੋ ਵੀ ਐਡ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਕਰਕੇ ਤੁਸੀਂ ਲਿਖ ਲੈਣਾ ਹੈਗਾ। ਜਿਵੇਂ ਮੈਂ ਆਪਦੀ ਵੀਡੀਓ ਦਾ ਇੱਕ ਦਾ ਜਿਹੜਾ ਹੈਗਾ ਥੰਬਨੇਲ ਰੈਡੀ ਕਰ ਰਹੀ ਹਾਂ, ਠੀਕ ਹੈ ਜੀ। ਇਸ ਤੋਂ ਨੀਚੇ ਜਿਹੜਾ ਹੈਗਾ ਇਸ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਨੀਚੇ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਜਿਹੜਾ ਮਤਲਬ ਆਪਣੀ ਰਾਈਟਿੰਗ ਹੈਗੀ ਹੈ ਜਿਹੜੀ, ਇਹਦੇ ਅਲੱਗ-ਅਲੱਗ ਜਿਹੜੇ ਲੈਵਲ ਹੈਗੇ। ਨੀਚੇ ਜਿਹੜਾ ਹੈਗਾ ਕਲਰਫੁੱਲ ਲਾਈਨ ਦਿਖ ਰਹੀ ਹੈ, ਇਹਦੇ ਤੋਂ ਆਪਣੇ ਕਲਰ ਚੇਂਜ ਹੋ ਰਹੇ ਆ। ਜਿਹੜੀ ਸਾਈਡ ਤੇ ਇੱਕ ਟੀ ਦਿਖ ਰਹੀ ਹੈਗੀ ਹੈ, ਇਹਦੇ ਤੋਂ ਜਿਹੜਾ ਹੈਗਾ ਬੈਕਗਰਾਉਂਡ ਦੇ ਉੱਪਰ ਜਿਹੜੇ ਕਲਰ ਹੈਗੇ ਆ ਉਹ ਜਾਂ ਤਾਂ ਬਿਲਕੁਲ ਨਹੀਂ ਆ ਰਿਹਾ, ਜਾਂ ਲਾਈਟ ਆ ਰਿਹਾ, ਜਾਂ ਡਾਰਕ ਆ ਰਿਹਾ। ਇਸ ਤਰੀਕੇ ਦੇ ਨਾਲ ਕਰਕੇ ਜਿਹੜਾ ਹੈਗਾ ਤੁਸੀਂ ਸੈਟਿੰਗ ਕਰ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸੋਹਣਾ ਲੱਗਦਾ ਉਸ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਬੈਕਗਰਾਉਂਡ ਦਾ ਕਲਰ ਵੀ ਚੇਂਜ ਕਰ ਸਕਦੇ ਹੋ, ਤੁਸੀਂ ਵਰਡਿੰਗ ਦਾ ਕਲਰ ਵੀ ਚੇਂਜ ਕਰ ਸਕਦੇ ਹੋ। ਤੁਸੀਂ ਜਿੱਥੇ ਵੀ ਇਹਨੂੰ ਸੈੱਟ ਕਰਨਾ ਹੈਗਾ ਆਪਣੇ ਥੰਬਨੇਲ ਦੇ ਉੱਪਰ ਰਾਈਟਿੰਗ ਜਿਹੜੀ ਲਿਖੀ ਹੋਈ ਹੈ, ਤੁਸੀਂ ਵਰਡ ਜੋ ਲਿਖਿਆ ਹੋਇਆ ਉਹਨੂੰ ਸੈੱਟ ਕਰ ਸਕਦੇ ਹੋ। ਨੀਚੇ ਤੁਹਾਨੂੰ ਸਟਿੱਕਰ ਦੀ ਆਪਸ਼ਨ ਮਿਲ ਜੂਗੀ, ਤੁਸੀਂ ਕੋਈ ਵੀ ਸਟਿੱਕਰ ਜੋ ਵੀ ਤੁਹਾਨੂੰ ਮਨ ਦੀ ਇੱਛਾ ਹੈ ਤੁਸੀਂ ਉਹ ਲਾ ਸਕਦੇ ਹੋ। ਜਿਵੇਂ ਮੈਂ ਓ ਐਮ ਜੀ ਲਾਤਾ, ਓ ਮਾਈ ਗੋਡ, ਠੀਕ ਹੈ ਜੀ। ਅਤੇ ਇਸ ਤੋਂ ਨੀਚੇ ਤੁਸੀਂ ਹੋਰ ਵੀ ਜੇ ਕੋਈ ਇਮੋਜੀ ਵਗੈਰਾ ਜਾਂ ਕੁਛ ਹੋਰ ਲਗਾਉਣਾ ਚਾਹੁੰਦੇ ਹੋ, ਜਿਵੇਂ ਮੰਨ ਕੇ ਚੱਲੋ ਤੁਸੀਂ ਕੀਪੈਡ ਦੇ ਵਿੱਚੋਂ ਹੀ ਇਮੋਜੀ ਜਿਹੜੇ ਹੈਗੇ ਆ, ਆਪਾਂ ਨੂੰ ਕਿੰਨੀਆਂ ਹੀ ਆਪਸ਼ਨਾਂ ਦਿੱਤੀਆਂ ਹੁੰਦੀਆਂ, ਇਹਦੇ ਵਿੱਚੋਂ ਜਿਹੜਾ ਹੈਗਾ ਤੁਸੀਂ ਕੋਈ ਵੀ ਮਤਲਬ ਜਿਵੇਂ ਮੈਂ ਇੱਕ ਰਾਈਟ ਟਿਕ ਦਾ ਅਤੇ ਪਿੱਛੇ ਹੰਡਰਡ ਦਾ ਜਿਹੜਾ ਹੈਗਾ ਲੈ ਲਿਆ ਇਮੋਜੀ, ਦੋ ਲੈ ਲਏ ਹੈਗੇ ਆ, ਅਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਮੈਂ ਕਲਰ ਸੈੱਟ ਕਰਕੇ, ਕਲਰ ਸੈੱਟ ਕਰਨ ਤੋਂ ਬਾਅਦ ਜਿਹੜਾ ਹੈਗਾ ਇਹਦੀ ਮਤਲਬ ਸਾਈਜ਼ ਜਿਹੜਾ ਸੈੱਟ ਕਰਕੇ ਆਪਾਂ ਨੂੰ ਕਿੰਨਾ ਸਾਈਜ਼ ਚਾਹੀਦਾ ਉਸ ਹਿਸਾਬ ਨਾਲ ਸੈੱਟ ਕਰਕੇ ਇਹਨੂੰ ਮੈਂ ਆਪਦੀ ਥੰਬਨੇਲ ਦੇ ਉੱਪਰ ਜਿਹੜਾ ਸੈੱਟ ਕਰ ਲਿਆ। ਇਸ ਤੋਂ ਬਾਅਦ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਉੱਪਰ ਇੱਕ ਸੇਵ ਦਾ ਆਪਸ਼ਨ ਦਿਸ ਰਿਹਾ, ਉਹਦੇ ਉੱਪਰ ਆਪਾਂ ਇਹਨਾਂ ਨੂੰ ਕਲਿੱਕ ਕਰਕੇ ਸੇਵ ਕਰ ਲਈ ਹੈ ਪਿਕ, ਠੀਕ ਹੈ ਜੀ। ਇਹ ਥੰਬਨੇਲ ਜਿਹੜਾ ਆਪਣਾ ਬਣ ਕੇ ਰੈਡੀ ਹੋ ਚੁੱਕਿਆ। ਇਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਵੀਡੀਓ ਜਿਹੜੀ ਤਿਆਰ ਕੀਤੀ ਹੋਈ ਹੈ, ਠੀਕ ਹੈ ਜੀ, ਆਪਾਂ ਚੱਲਾਂਗੇ ਉਸ ਵੀਡੀਓ ਵੱਲ ਅਤੇ ਵਾਈ ਟੀ ਸਟੂਡੀਓ ਖੋਲ੍ਹਾਂਗੇ, ਠੀਕ ਹੈ ਜੀ। ਵਾਈ ਟੀ ਸਟੂਡੀਓ ਦੇ ਵਿੱਚ ਆਪਾਂ ਆ ਗਏ, ਤੁਸੀਂ ਦੇਖ ਰਹੇ ਹੋਵੋਗੇ ਕਿ ਵੀਡੀਓ ਜਿਹੜੀ ਅਪਲੋਡ ਹੋ ਰਹੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਸਾਈਡ ਤੇ ਥ੍ਰੀ ਡੋਟ ਦਿੱਤੇ ਹੈਗੇ ਆ ਵੀਡੀਓ ਦੇ, ਉੱਧਰ ਆਵਾਂਗੇ ਅਤੇ ਉੱਪਰ ਇੱਕ ਜਿਹੜਾ ਪੈਨਸਲ ਦਾ ਨਿਸ਼ਾਨ ਦਿੱਤਾ ਹੈਗਾ ਉਹਨੂੰ ਟੱਚ ਕਰਾਂਗੇ ਅਤੇ ਕਸਟਮ ਥੰਬਨੇਲ, ਠੀਕ ਹੈ ਜੀ, ਜਿਹੜਾ ਆਪਾਂ ਬਣਾਇਆ ਹੋਇਆ ਥੰਬਨੇਲ ਹੈ, ਇੱਧਰ ਕਸਟਮ ਥੰਬਨੇਲ ਦਾ ਆਪਸ਼ਨ ਦੱਬ ਕੇ ਇਸ ਤੋਂ ਬਾਅਦ ਜਿਹੜਾ ਆਪਾਂ ਥੰਬਨੇਲ ਰੈਡੀ ਕੀਤਾ ਹੈਗਾ ਇਹਨੂੰ ਆਪਾਂ ਪ੍ਰੈਸ ਕਰਾਂਗੇ।
ਤੇ ਥੰਬਨੇਲ ਜਿਹੜਾ ਹੈਗਾ ਆਪਣਾ ਰੈਡੀ ਹੋ ਗਿਆ, ਲੱਗ ਚੁੱਕਿਆ, ਠੀਕ ਹੈ ਜੀ। ਇਸ ਤੋਂ ਬਾਅਦ ਉੱਪਰ ਡਨ ਦੀ ਆਪਸ਼ਨ ਜਿਹੜੀ ਹੈਗੀ ਹੈ, ਇਹ ਕਰਾਂਗੇ। ਇਸ ਤੋਂ ਨੀਚੇ ਜੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਕੁਝ ਲਿਖਣਾ ਚਾਹੁੰਦੇ ਹੋ ਤਾਂ ਉਹ ਲਿਖ ਲਓ, ਠੀਕ ਹੈ ਜੀ। ਤੇ ਵਿਜ਼ੀਬਿਲਟੀ ਹੈ ਜਿਹੜੀ ਹੈਗੀ ਹੈ, ਇਹਨੂੰ ਆਪਾਂ ਪਬਲਿਕ ਕਰ ਦੇਵਾਂਗੇ, ਠੀਕ ਹੈ ਜੀ। ਇਸ ਤੋਂ ਬਾਅਦ ਇਹਨੂੰ ਆਪਾਂ ਸੇਵ ਕਰ ਦੇਵਾਂਗੇ ਤੇ ਕੁਛ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਣਾ ਥੰਬਨੇਲ ਜਿਹੜਾ ਲੱਗ ਕੇ ਰੈਡੀ ਹੋ ਗਿਆ। ਮੈਂ ਹਮੇਸ਼ਾ ਆਪਣੀ ਵੀਡੀਓ ਤੇ ਥੰਬਨੇਲ ਇਦਾਂ ਹੀ ਲਗਾਉਣੀ ਆ। ਵੈਸੇ ਥੰਬਨੇਲ ਲਗਾਉਣ ਦੀਆਂ ਬਹੁਤ ਆਪਸ਼ਨਾਂ ਹੁੰਦੀਆਂ, ਅਲੱਗ ਐਪਲੀਕੇਸ਼ਨਾਂ ਵੀ ਹੁੰਦੀਆਂ ਜਿਨ੍ਹਾਂ ਤੋਂ ਥੰਬਨੇਲ ਲੱਗਦੇ ਆ। ਸੋ ਮੇਰੇ ਕੋਲੇ ਬਹੁਤ ਜ਼ਿਆਦਾ ਸਮਾਂ ਨਹੀਂ ਹੁੰਦਾ, ਸੋ ਮੈਂ ਇਸੇ ਤਰੀਕੇ ਨਾਲ, ਸਿੰਪਲ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਣੀ ਵੀਡੀਓ ਦੇ ਉੱਪਰ ਥੰਬਨੇਲ ਲਗਾਉਣੀ ਹੈ। ਤੇ ਜੇ ਤੁਹਾਨੂੰ ਇਹ ਤਰੀਕਾ ਸੌਖਾ ਤੇ ਆਸਾਨ ਲੱਗਿਆ ਹੋਵੇ, ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। Thank you so much.